mungfali ਦੇ ਵਿੱਚ ਲਗਭਗ 567 ਕੈਲਰੀਜ਼ 100 ਗ੍ਰਾਮ mungfali ਦੇ ਵਿੱਚ ਹੁੰਦੀ ਹੈ। 26 ਗ੍ਰਾਮ ਜਿਹੜੀ ਹੁੰਦੀ ਇਹਦੇ ਵਿੱਚ ਪ੍ਰੋਟੀਨ ਹੁੰਦੀ ਹੈ, 100 ਗ੍ਰਾਮ ਦੇ ਮੈਂ ਦੱਸ ਰਿਹਾ ਉਹਦੇ ਵਿੱਚ। mungfali ਦਾ ਜਿਹੜਾ ਹੈਗਾ ਇਹਦੇ 'ਚ ਓਮੇਗਾ 3 ਫੈਟੀ ਐਸਿਡ ਹੁੰਦਾ ਹੈ ਔਰ ਐਂਟੀਆਕਸੀਡੈਂਟ ਹੁੰਦੇ ਨੇ। ਇਸ ਕਰਕੇ mungfali ਦਾ ਜਿਹੜਾ ਬੈਨੀਫਿਟ ਹੈ ਉਹ ਹਿਊਮਨ ਬੀਇੰਗ ਵਾਸਤੇ ਬਹੁਤ ਵਧੀਆ ਹੈ। ਨਹੀਂ ਤਾਂ ਆਮ ਲੋਕ ਕਹਿੰਦੇ ਨੇ ਕਿ mungfali ਖਾਣ ਨਾਲ ਭਾਰ ਵੱਧਦਾ ਹੈ। mungfali ਖਾਣ ਨਾਲ ਭਾਰ ਵੱਧਦਾ ਨਹੀਂ, ਬਲਕਿ mungfali ਨਾਲ ਕੰਟਰੋਲ ਰਹਿੰਦਾ ਹੈ। ਨਹੀਂ, ਸਰਦੀਆਂ ਜਿਵੇਂ ਹੀ ਸ਼ੁਰੂ ਹੁੰਦੀਆਂ, ਇਹੋ ਜਿਹੀਆਂ ਚੀਜ਼ਾਂ, ਨਟਸ ਜਿਹੜੇ ਆ ਉਹ ਹਰ ਵਿਅਕਤੀ ਦੀ ਜ਼ਿੰਦਗੀ ਦਾ ਹਿੱਸਾ ਤੇ ਜ਼ਰੂਰਤ ਬਣ ਜਾਂਦੀ ਹੈ। ਇੱਕ ਆਮ ਕਾਮਨ ਆਦਮੀ ਚਾਹੇ ਕੋਈ ਵੀ ਹੋਏ, ਉਹਦੇ ਵਾਸਤੇ mungfali ਜਿਹੜੀ ਹੈ ਉਹ ਬੜੀ ਫਾਇਦੇਮੰਦ ਚੀਜ਼ ਹੈ, ਬੜੀ ਸੌਖੀ ਹੈ ਔਰ ਮਿਲ ਵੀ ਜਾਂਦੀ ਹੈ, ਅਵੇਲੇਬਿਲਟੀ ਵੀ ਹੈ। mungfali ਦੇ ਜਿਹੜੇ ਆ ਦਿਨ ਹੁੰਦੇ, ਖਾਣ ਦੇ ਦਿਨ ਹੁੰਦੇ ਨੇ, ਲੋਹੜੀ ਤੱਕ ਤਾਂ ਬਹੁਤ ਚੱਲਦਾ, ਲੋਹੜੀ ਦੇ ਤਿਉਹਾਰ 'ਚ ਵੀ ਬਹੁਤ ਚੱਲਦਾ ਹੈ। mungfali ਦਾ ਜਿਹੜਾ ਇੱਕ ਮੇਨ ਬੈਨੀਫਿਟ ਜਿਹੜਾ ਸਾਡੇ ਸਰੀਰ ਦੇ ਉੱਤੇ ਹੈ, mungfali ਦੇ ਵਿੱਚ ਲਗਭਗ 567 ਕੈਲਰੀਜ਼ 100 ਗ੍ਰਾਮ mungfali ਦੇ ਵਿੱਚ ਹੁੰਦੀ ਹੈ। 26 ਗ੍ਰਾਮ ਜਿਹੜੀ ਹੁੰਦੀ ਇਹਦੇ 'ਚ ਪ੍ਰੋਟੀਨ ਹੁੰਦੀ ਹੈ, 100 ਗ੍ਰਾਮ ਦੇ ਮੈਂ ਦੱਸ ਰਿਹਾ ਉਹਦੇ ਵਿੱਚ, ਤੇ 16 ਕੁ ਗ੍ਰਾਮ ਜਿਹੜੇ ਸਾਡੇ ਅਦਰਸ ਕਾਰਬੋਹਾਈਡਰੇਟ ਵਗੈਰਾ। ਤੇ ਹੋਰ ਇਹਦੇ ਵਿੱਚ ਜਿਹੜਾ ਫੈਟ ਹੁੰਦਾ mungfali ਦਾ ਜਿਹੜਾ ਹੈਗਾ, ਇਹਦੇ 'ਚ ਓਮੇਗਾ 3 ਫੈਟੀ ਐਸਿਡ ਹੁੰਦਾ ਔਰ ਐਂਟੀਆਕਸੀਡੈਂਟ ਹੁੰਦੇ ਨੇ। ਇਸ ਕਰਕੇ mungfali ਦਾ ਜਿਹੜਾ ਬੈਨੀਫਿਟ ਹੈ ਉਹ ਹਿਊਮਨ ਬੀਇੰਗ ਵਾਸਤੇ ਬਹੁਤ ਵਧੀਆ ਹੈ। ਤੇ ਇਹਨੂੰ ਜਿਹਨੂੰ ਕਹਿ ਸਕਦੇ ਹਾਂ ਆਪਾਂ ਪੰਜਾਬੀ ਦੇ ਵਿੱਚ, ਪੁਰਾਣੇ ਲੋਕ ਵੀ ਕਹਿੰਦੇ ਕਿ ਜਿਹੜਾ ਇਹ mungfali ਹੈ ਇਹ ਗਰੀਬ ਲੋਕਾਂ ਦੀ ਕਾਜੂ ਤੇ ਬਦਾਮ ਨੇ। ਸੋ mungfali ਦੇ ਸਰਦੀਆਂ ਦੇ ਦਿਨ ਦੇ ਵਿੱਚ ਬੜੀ ਬੈਨੀਫਿਟ ਹੈ। ਇੱਕ ਮਨੁੱਖ ਨੂੰ ਇੱਕ ਦਿਨ ਦੇ ਵਿੱਚ ਆਪਣੀ ਜਿੰਨੀ ਕੁ ਮੁੱਠੀ ਹੁੰਦੀ ਹੈ, ਇੰਨੀ ਮੁੱਠੀ ਭਰ ਕੇ mungfali ਅਗਰ ਉਹ ਖਾ ਲੇ, ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈ ਅਗਰ ਉਹ ਸਵੇਰ ਨੂੰ ਅਰਲੀ ਮਾਰਨਿੰਗ 'ਚ ਰਾਤ ਨੂੰ ਭੇ ਕੇ ਸਵੇਰੇ ਖਾਏਗਾ ਤਾਂ ਉਹਦੀ ਜਿਹੜੀ ਡਾਇਬਟੀਕ ਹੈ ਉਹ ਵੀ ਕੰਟਰੋਲ ਹੁੰਦੀ ਹੈ। mungfali ਦੇ ਬੈਨੀਫਿਟ ਮੈਂ ਤੁਹਾਨੂੰ ਇੱਕ ਹੋਰ ਦੱਸਦਾ, mungfali ਜਿਹੜੀ ਹੈ ਉਹ ਬੰਦੇ ਦਾ ਵਜਨ ਵੀ ਘਟਾਉਂਦੀ ਹੈ। ਕਿ ਜਦੋਂ ਅਸੀਂ mungfali ਖਾਂਦੇ ਹਾਂ, ਜਿਹੜਾ ਸਾਡਾ ਸਟਮਕ ਹੈ mungfali ਨਾਲ ਜਦੋਂ ਭਰ ਜਾਂਦਾ ਹੈ ਤਾਂ ਉਹਦੇ ਨਾਲ ਬਾਕੀ ਜਿਹੜੀ ਅਸੀਂ ਡਾਈਟ ਲੈਂਦੇ ਹਾਂ ਉਹ ਸਾਡੀ ਘਟ ਜਾਂਦੀ ਹੈ। ਉਸ ਡਾਈਟ ਘਟਣ ਦੇ ਨਾਲ ਵੀ ਤੇ mungfali ਦੇ ਜਿਹੜੇ ਬੈਨੀਫਿਟ ਨੇ, ਜਿਹਦੇ 'ਚ ਓਮੇਗਾ 3 ਫੈਟੀ ਐਸਿਡ ਕਰਕੇ, ਐਂਟੀਆਕਸੀਡੈਂਟ ਹੋਣ ਕਰਕੇ ਸਾਡਾ ਜਿਹੜਾ ਵਜਨ ਹੈ ਉਹ ਕੰਟਰੋਲ ਰੱਖਦੀ ਹੈ, ਵਜਨ ਵਧਣ ਨਹੀਂ ਦਿੰਦੀ। ਨਹੀਂ ਤਾਂ ਆਮ ਲੋਕ ਕਹਿੰਦੇ ਨੇ ਕਿ mungfali ਖਾਣ ਨਾਲ ਭਾਰ ਵੱਧਦਾ ਹੈ। mungfali ਖਾਣ ਨਾਲ ਭਾਰ ਵੱਧਦਾ ਨਹੀਂ, ਬਲਕਿ mungfali ਨਾਲ ਕੰਟਰੋਲ ਰਹਿੰਦਾ ਹੈ। mungfali ਦੇ ਨਾਲ ਸਾਡੇ ਜਿਹੜੇ ਵਾਲ ਹੈ, ਵਾਲਾਂ ਵਾਸਤੇ, ਸਾਡੀ ਸਕਿਨ ਵਾਸਤੇ ਬੜੀ ਵਧੀਆ ਚੀਜ਼ ਹੈ। mungfali ਦਾ ਤੇਲ ਸਾਡਾ ਜਿਹੜਾ ਐਡੀਬਲ ਆਇਲਸ ਹੈ, ਅਸੀਂ ਜਦੋਂ ਕੋਈ ਖਾਣਾ ਵਗੈਰਾ ਬਣਾਉਂਦੇ ਹਾਂ, ਪਕਾਉਂਦੇ ਹਾਂ, ਤਾਂ ਉਹਦੇ ਵਿੱਚ ਵੀ ਬੈਨੀਫਿਟ ਹੁੰਦਾ। ਸੋ mungfali ਜਿਹੜੀ ਸਾਡੀ ਪੰਜਾਬ, ਖਾਸ ਕਰ ਹਰਿਆਣਾ ਤੇ ਰਾਜਸਥਾਨ ਦੀ ਇੱਕ ਵਧੀਆ ਡਿਸ਼ ਹੈ। ਸੋ ਹਿਮਾਚਲ 'ਚ ਵੀ ਲੋਕ ਖਾਂਦੇ ਆ, ਸਾਰੇ ਜਿਹੜਾ ਨਾਰਥ ਦਾ, ਬਲਕਿ ਆਲ ਓਵਰ ਇੰਡੀਆ ਕੇ ਪੂਰੇ ਵਰਲਡ ਵਿੱਚ mungfali ਦਾ ਜਿਹੜਾ ਹੈਗਾ ਉੱਪਰ ਚੱਲਣ ਹੈ। ਸੋ ਵਧੀਆ ਚੀਜ਼ ਹੈ ਖਾਣੀ ਚਾਹੀਦੀ। ਸਰ, ਇਹ ਮੈਨ ਟੂ ਮੈਨ ਡਿਫਰ ਕਰਦਾ, ਹਰ ਆਦਮੀ ਦੀ ਆਪਣੀ ਆਪਣੀ ਤਸੀਰ ਹੁੰਦੀ ਹੈ। mungfali ਦੇ ਅਗਰ ਤੁਸੀਂ, ਮੈਂ ਜਿਵੇਂ ਦੱਸੀ ਗੱਲ ਕਿ ਇੱਕ ਮੁੱਠੀ ਤੁਸੀਂ ਖਾ ਲਓ, ਜੇ ਹੁਣ ਤੁਸੀਂ ਪੰਜ ਚਾਰ ਮੁੱਠੀਆਂ ਖਾ ਲਓਗੇ ਤਾਂ ਨੈਚੁਰਲੀ ਨੁਕਸਾਨ ਹੁੰਦਾ ਹੈ। ਕੋਈ ਵੀ ਚੀਜ਼ ਹੈ, ਚਾਹੇ ਉਹ ਕਿੰਨੀ ਵੀ ਵਧੀਆ ਕਿਉਂ ਨਾ ਹੋਵੇ, ਅਗਰ ਅਸੀਂ ਉਹਨੂੰ ਜ਼ਿਆਦਾ ਕਰਦੇ ਹਾਂ ਤਾਂ ਉਹਦਾ ਨੁਕਸਾਨ ਹੁੰਦਾ। ਨੁਕਸਾਨ ਨਾਲੋਂ ਬੈਨੀਫਿਟ ਜਿਹੜੇ ਆ ਉਹ mungfali ਦੇ ਜ਼ਿਆਦਾ ਹੈ। ਬੱਚਿਆਂ ਨੂੰ ਬਹੁਤ ਬੈਨੀਫਿਟ ਹੁੰਦਾ ਔਰ ਜਵਾਨ ਆਦਮੀ ਵਾਸਤੇ ਬਹੁਤ ਬੈਨੀਫਿਟ ਹੈ, ਲੇਡੀਜ਼ ਵਾਸਤੇ ਬਹੁਤ, ਮਤਲਬ ਸਾਰੇ ਹਰ ਤਰ੍ਹਾਂ ਦੇ ਵਰਗ ਵਾਸਤੇ mungfali ਦਾ ਕੋਈ ਨੁਕਸਾਨ ਨਹੀਂ ਹੈ। mungfali ਖਾਣ ਦਾ ਜਿਹੜਾ ਸਮਾਂ ਹੈ, ਜਿਵੇਂ ਮੈਂ ਦੱਸਿਆ ਕਿ ਡਾਇਬਟਿਕ ਪੇਸ਼ੈਂਟ ਅਗਰ ਹੈਗਾ ਤਾਂ ਉਹ ਸਵੇਰ ਨੂੰ ਖਾ ਲੇ। ਬਾਕੀ ਰੂਟੀਨ ਦੇ ਵਿੱਚ ਅਗਰ ਤੁਸੀਂ ਰਾਤ ਨੂੰ mungfali ਖਾਂਦੇ ਹੋ ਤਾਂ ਜਿਹੜੀ ਉਹਦੀ ਪੂਰੀ ਕੈਲਰੀਜ਼ ਹੈ ਤੁਹਾਡੀ ਬੋਡੀ ਦੇ ਵਿੱਚ ਕੰਜਪਟ ਹੁੰਦੀ ਹੈ। ਇੱਕ ਮਨੁੱਖ ਦੇ ਜਿਹੜਾ ਵਜਨ ਹੈ, ਮੰਨ ਲਓ 60 ਕਿਲੋ ਭਾਰ ਹੈ, ਤਾਂ ਉਹਨੂੰ ਇੱਕ ਦਿਨ ਦੇ ਵਿੱਚ ਪਰ ਬੋਡੀ weight ਦੇ ਮੁਤਾਬਕ 1 ਗ੍ਰਾਮ ਪ੍ਰੋਟੀਨ ਚਾਹੀਦੀ ਹੁੰਦੀ ਹੈ। ਅਗਰ ਅਸੀਂ 100 ਗ੍ਰਾਮ mungfali ਖਾਂਦੇ ਤਾਂ ਸਾਨੂੰ 26 ਗ੍ਰਾਮ ਜਿਹੜੀ ਪ੍ਰੋਟੀਨ ਹੈ ਉਹਦੇ ਵਿੱਚੋਂ ਮਿਲ ਜਾਂਦੀ ਹੈ, ਬਾਕੀ ਜਿਹੜੀ ਰਿਮੇਨਿੰਗ ਹੈ ਸਾਨੂੰ ਅਦਰ ਫੂਡ ਚੋਂ ਮਿਲ ਜਾਂਦੀ ਹੈ। ਸੋ ਪ੍ਰੋਟੀਨ ਜਿਹੜਾ ਸਾਡਾ ਬੇਸਿਕ ਡਾਈਟ ਦਾ ਇੱਕ ਹਿੱਸਾ ਹੈ, ਸੋ mungfali ਸਾਡੀ ਉਹਨੂੰ ਕਵਰ ਅਪ ਕਰਦੀ ਹੈ। ਜਿਹੜੀ ਕੱਚੀ mungfali ਹੈ, ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈ ਉਹਦੇ ਵਾਸਤੇ ਕੱਚੀ mungfali ਬੈਨੀਫਿਟ ਰਹੇਗੀ, ਬਾਕੀਆਂ ਵਾਸਤੇ ਪੱਕੀ mungfali ਵੀ ਬੈਨੀਫਿਟ ਰਹੇਗੀ, ਠੀਕ ਹੈ। ਤੇ ਜਿਹੜਾ ਆਇਲ ਹੁੰਦਾ ਇਹ ਪਕਾਉਣ ਵਾਸਤੇ ਵੀ ਕੰਮ ਆ ਜਾਂਦਾ। ਵਾਲਾਂ ਦੇ ਵਿੱਚ ਬੜਾ ਕਿ ਇਹਦੇ ਵਿੱਚ ਬਾਇਓਟਿਨ ਹੁੰਦਾ, ਇੱਕ ਬਾਇਓਟਿਨ ਜਿਹੜਾ ਹੁੰਦਾ, ਬਾਇਓਟਿਨ ਦੇ ਨਾਲ ਸਾਡੇ ਵਾਲਾਂ ਦਾ ਜਿਹੜਾ ਜਿਵੇਂ ਹੇਅਰ ਫਾਲ ਹੁੰਦਾ ਹੈ ਤੇ ਉਹ ਨਹੀਂ ਹੋਏਗਾ। ਸੋ ਇਹਦੇ ਵਿੱਚ ਬੈਨੀਫਿਟਾਮਾਈਨ, ਬਾਇਓਟਿਨ, ਫਾਸਫੋਰਸ, ਇਹ ਚੀਜ਼ਾਂ ਹੋਣ ਦੇ ਨਾਲ ਸਾਨੂੰ mungfali ਦੇ ਫਾਇਦੇ ਹੁੰਦੇ ਨੇ। mungfali ਦੇ ਵਿੱਚ ਲਗਭਗ 567 ਕੈਲਰੀਜ਼ 100 ਗ੍ਰਾਮ mungfali ਦੇ ਵਿੱਚ ਹੁੰਦੀ ਹੈ। 26 ਗ੍ਰਾਮ ਜਿਹੜੀ ਹੁੰਦੀ ਇਹਦੇ ਵਿੱਚ ਪ੍ਰੋਟੀਨ ਹੁੰਦੀ ਹੈ 100 ਗ੍ਰਾਮ ਦੇ ਮੈਂ ਦੱਸ ਰਿਹਾ। ਉਹਦੇ ਵਿੱਚ mungfali ਦਾ ਜਿਹੜਾ ਹੈਗਾ ਇਹਦੇ 'ਚ ਓਮੇਗਾ 3 ਫੈਟੀ ਐਸਿਡ ਹੁੰਦਾ ਹੈ ਔਰ ਐਂਟੀਆਕਸੀਡੈਂਟ ਹੁੰਦੇ ਨੇ। ਇਸ ਕਰਕੇ mungfali ਦਾ ਜਿਹੜਾ ਬੈਨੀਫਿਟ ਹੈ ਉਹ ਹਿਊਮਨ ਬੀਇੰਗ ਵਾਸਤੇ ਬਹੁਤ ਵਧੀਆ ਹੈ। ਨਹੀਂ ਤਾਂ ਆਮ ਲੋਕ ਕਹਿੰਦੇ ਨੇ ਕਿ mungfali ਖਾਣ ਨਾਲ ਭਾਰ ਵੱਧਦਾ ਹੈ। mungfali ਖਾਣ ਨਾਲ ਭਾਰ ਵੱਧਦਾ ਨਹੀਂ, ਬਲਕਿ mungfali ਨਾਲ ਕੰਟਰੋਲ ਰਹਿੰਦਾ ਹੈ। ਨਹੀਂ, ਸਰਦੀਆਂ ਜਿਵੇਂ ਹੀ ਸ਼ੁਰੂ ਹੁੰਦੀਆਂ, ਇਹੋ ਜਿਹੀਆਂ ਚੀਜ਼ਾਂ, ਨਟਸ ਜਿਹੜੇ ਆ ਉਹ ਹਰ ਵਿਅਕਤੀ ਦੀ ਜ਼ਿੰਦਗੀ ਦਾ ਹਿੱਸਾ ਤੇ ਜ਼ਰੂਰਤ ਬਣ ਜਾਂਦੀ ਹੈ। ਇੱਕ ਆਮ ਕਾਮਨ ਆਦਮੀ ਚਾਹੇ ਕੋਈ ਵੀ ਹੋਏ, ਉਹਦੇ ਵਾਸਤੇ mungfali ਜਿਹੜੀ ਹੈ ਉਹ ਬੜੀ ਫਾਇਦੇਮੰਦ ਚੀਜ਼ ਹੈ, ਬੜੀ ਸੌਖੀ ਹੈ ਔਰ ਮਿਲ ਵੀ ਜਾਂਦੀ ਹੈ, ਅਵੇਲੇਬਿਲਟੀ ਵੀ ਹੈ। mungfali ਦੇ ਜਿਹੜੇ ਆ ਦਿਨ ਹੁੰਦੇ, ਖਾਣ ਦੇ ਦਿਨ ਹੁੰਦੇ ਨੇ, ਲੋਹੜੀ ਤੱਕ ਤਾਂ ਬਹੁਤ ਚੱਲਦਾ, ਲੋਹੜੀ ਦੇ ਤਿਉਹਾਰ 'ਚ ਵੀ ਬਹੁਤ ਚੱਲਦਾ ਹੈ।
mungfali ਦਾ ਜਿਹੜਾ ਇੱਕ ਮੇਨ ਬੈਨੀਫਿਟ ਜਿਹੜਾ ਸਾਡੇ ਸਰੀਰ ਦੇ ਉੱਤੇ ਹੈ, mungfali ਦੇ ਵਿੱਚ ਲਗਭਗ 567 ਕੈਲਰੀਜ਼ 100 ਗ੍ਰਾਮ mungfali ਦੇ ਵਿੱਚ ਹੁੰਦੀ ਹੈ। 26 ਗ੍ਰਾਮ ਜਿਹੜੀ ਹੁੰਦੀ ਇਹਦੇ ਵਿੱਚ ਪ੍ਰੋਟੀਨ ਹੁੰਦੀ ਹੈ, 100 ਗ੍ਰਾਮ ਦੇ ਮੈਂ ਦੱਸ ਰਿਹਾ ਉਹਦੇ ਵਿੱਚ, ਤੇ 16 ਕੁ ਗ੍ਰਾਮ ਜਿਹੜੇ ਸਾਡੇ ਅਦਰਸ ਕਾਰਬੋਹਾਈਡਰੇਟ ਵਗੈਰਾ। ਤੇ ਹੋਰ ਇਹਦੇ ਵਿੱਚ ਜਿਹੜਾ ਫੈਟ ਹੁੰਦਾ mungfali ਦਾ ਜਿਹੜਾ ਹੈਗਾ, ਇਹਦੇ 'ਚ ਓਮੇਗਾ 3 ਫੈਟੀ ਐਸਿਡ ਹੁੰਦਾ ਔਰ ਐਂਟੀਆਕਸੀਡੈਂਟ ਹੁੰਦੇ ਨੇ। ਇਸ ਕਰਕੇ mungfali ਦਾ ਜਿਹੜਾ ਬੈਨੀਫਿਟ ਹੈ ਉਹ ਹਿਊਮਨ ਬੀਇੰਗ ਵਾਸਤੇ ਬਹੁਤ ਵਧੀਆ ਹੈ। ਤੇ ਇਹਨੂੰ ਜਿਹਨੂੰ ਕਹਿ ਸਕਦੇ ਹਾਂ ਆਪਾਂ ਪੰਜਾਬੀ ਦੇ ਵਿੱਚ ਪੁਰਾਣੇ ਲੋਕ ਵੀ ਕਹਿੰਦੇ ਕਿ ਜਿਹੜਾ ਇਹ mungfali ਹੈ, ਇਹ ਗਰੀਬ ਲੋਕਾਂ ਦੀ ਕਾਜੂ ਤੇ ਬਦਾਮ ਨੇ। ਸੋ mungfali ਦੇ ਸਰਦੀਆਂ ਦੇ ਦਿਨ ਦੇ ਵਿੱਚ ਬੜੀ ਬੈਨੀਫਿਟ ਹੈ। ਇੱਕ ਮਨੁੱਖ ਨੂੰ ਇੱਕ ਦਿਨ ਦੇ ਵਿੱਚ ਆਪਣੀ ਜਿੰਨੀ ਕੁ ਮੁੱਠੀ ਹੁੰਦੀ ਹੈ, ਇੰਨੀ ਮੁੱਠੀ ਭਰ ਕੇ mungfali ਅਗਰ ਉਹ ਖਾ ਲੇ, ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈ ਅਗਰ ਉਹ ਸਵੇਰ ਨੂੰ ਅਰਲੀ ਮਾਰਨਿੰਗ 'ਚ ਰਾਤ ਨੂੰ ਭੇ ਕੇ ਸਵੇਰੇ ਖਾਏਗਾ ਤਾਂ ਉਹਦੀ ਜਿਹੜੀ ਡਾਇਬਟੀਕ ਹੈ ਉਹ ਵੀ ਕੰਟਰੋਲ ਹੁੰਦੀ ਹੈ। mungfali ਦੇ ਬੈਨੀਫਿਟ ਮੈਂ ਤੁਹਾਨੂੰ ਇੱਕ ਹੋਰ ਦੱਸਦਾ, mungfali ਜਿਹੜੀ ਹੈ ਉਹ ਬੰਦੇ ਦਾ ਵਜਨ ਵੀ ਘਟਾਉਂਦੀ ਹੈ। ਕਿ ਜਦੋਂ ਅਸੀਂ mungfali ਖਾਂਦੇ ਹਾਂ, ਜਿਹੜਾ ਸਾਡਾ ਸਟਮਕ ਹੈ mungfali ਨਾਲ ਜਦੋਂ ਭਰ ਜਾਂਦਾ ਹੈ ਤਾਂ ਉਹਦੇ ਨਾਲ ਬਾਕੀ ਜਿਹੜੀ ਅਸੀਂ ਡਾਈਟ ਲੈਂਦੇ ਹਾਂ ਉਹ ਸਾਡੀ ਘਟ ਜਾਂਦੀ ਹੈ। ਉਸ ਡਾਈਟ ਘਟਣ ਦੇ ਨਾਲ ਵੀ ਤੇ mungfali ਦੇ ਜਿਹੜੇ ਬੈਨੀਫਿਟ ਨੇ, ਜਿਹਦੇ 'ਚ ਓਮੇਗਾ 3 ਫੈਟੀ ਐਸਿਡ ਕੱਟ ਕੇ ਐਂਟੀਆਕਸੀਡੈਂਟ ਹੋਣ ਕਰਕੇ ਸਾਡਾ ਜਿਹੜਾ ਵਜਨ ਹੈ ਉਹ ਕੰਟਰੋਲ ਰੱਖਦੀ ਹੈ, ਵਜਨ ਵਧਣ ਨਹੀਂ ਦਿੰਦੀ। ਨਹੀਂ ਤਾਂ ਆਮ ਲੋਕ ਕਹਿੰਦੇ ਨੇ ਕਿ mungfali ਖਾਣ ਨਾਲ ਭਾਰ ਵੱਧਦਾ ਹੈ। mungfali ਖਾਣ ਨਾਲ ਭਾਰ ਵੱਧਦਾ ਨਹੀਂ, ਬਲਕਿ mungfali ਨਾਲ ਕੰਟਰੋਲ ਰਹਿੰਦਾ ਹੈ। mungfali ਦੇ ਨਾਲ ਸਾਡੇ ਜਿਹੜੇ ਵਾਲ ਹੈ, ਵਾਲਾਂ ਵਾਸਤੇ, ਸਾਡੀ ਸਕਿਨ ਵਾਸਤੇ ਬੜੀ ਵਧੀਆ ਚੀਜ਼ ਹੈ। mungfali ਦਾ ਤੇਲ ਸਾਡਾ ਜਿਹੜਾ ਐਡੀਬਲ ਆਇਲਸ ਹੈ, ਅਸੀਂ ਜਦੋਂ ਕੋਈ ਖਾਣਾ ਵਗੈਰਾ ਬਣਾਉਂਦੇ ਹਾਂ, ਪਕਾਉਂਦੇ ਹਾਂ, ਤਾਂ ਉਹਦੇ ਵਿੱਚ ਵੀ ਬੈਨੀਫਿਟ ਹੁੰਦਾ। ਸੋ mungfali ਜਿਹੜੀ ਸਾਡੀ ਪੰਜਾਬ, ਖਾਸ ਕਰ ਹਰਿਆਣਾ ਤੇ ਰਾਜਸਥਾਨ ਦੀ ਇੱਕ ਵਧੀਆ ਡਿਸ਼ ਹੈ। ਸੋ ਹਿਮਾਚਲ 'ਚ ਵੀ ਲੋਕ ਖਾਂਦੇ ਆ, ਸਾਰੇ ਜਿਹੜਾ ਨਾਰਥ ਦਾ, ਬਲਕਿ ਆਲ ਓਵਰ ਇੰਡੀਆ ਕੇ ਪੂਰੇ ਵਰਲਡ ਵਿੱਚ mungfali ਦਾ ਜਿਹੜਾ ਹੈਗਾ ਉੱਪਰ ਚੱਲਣ ਹੈ। ਸੋ ਵਧੀਆ ਚੀਜ਼ ਹੈ ਖਾਣੀ ਚਾਹੀਦੀ। ਸਰ, ਇਹ ਮੈਨ ਟੂ ਮੈਨ ਡਿਫਰ ਕਰਦਾ ਹੈ, ਹਰ ਆਦਮੀ ਦੀ ਆਪਣੀ ਆਪਣੀ ਤਸੀਰ ਹੁੰਦੀ ਹੈ। mungfali ਦੇ ਅਗਰ ਤੁਸੀਂ, ਮੈਂ ਜਿਵੇਂ ਦੱਸੀ ਗੱਲ ਕਿ ਇੱਕ ਮੁੱਠੀ ਤੁਸੀਂ ਖਾ ਲਓ, ਜੇ ਹੁਣ ਤੁਸੀਂ ਪੰਜ ਚਾਰ ਮੁੱਠੀਆਂ ਖਾ ਲਓਗੇ ਤਾਂ ਨੈਚੁਰਲੀ ਨੁਕਸਾਨ ਹੁੰਦਾ ਹੈ। ਕੋਈ ਵੀ ਚੀਜ਼ ਹੈ, ਚਾਹੇ ਉਹ ਕਿੰਨੀ ਵੀ ਵਧੀਆ ਕਿਉਂ ਨਾ ਹੋਵੇ, ਅਗਰ ਅਸੀਂ ਉਹਨੂੰ ਜ਼ਿਆਦਾ ਕਰਦੇ ਹਾਂ ਤਾਂ ਉਹਦਾ ਨੁਕਸਾਨ ਹੁੰਦਾ ਹੈ। ਨੁਕਸਾਨ ਨਾਲੋਂ ਬੈਨੀਫਿਟ ਜਿਹੜੇ ਆ ਉਹ mungfali ਦੇ ਜ਼ਿਆਦਾ ਹੈ। ਬੱਚਿਆਂ ਨੂੰ ਬਹੁਤ ਬੈਨੀਫਿਟ ਹੁੰਦਾ ਔਰ ਜਵਾਨ ਆਦਮੀ ਵਾਸਤੇ ਬਹੁਤ ਬੈਨੀਫਿਟ ਹੈ, ਲੇਡੀਜ਼ ਵਾਸਤੇ ਬਹੁਤ, ਮਤਲਬ ਸਾਰੇ ਹਰ ਤਰ੍ਹਾਂ ਦੇ ਵਰਗ ਵਾਸਤੇ mungfali ਦਾ ਕੋਈ ਨੁਕਸਾਨ ਨਹੀਂ ਹੈ। mungfali ਖਾਣ ਦਾ ਜਿਹੜਾ ਸਮਾਂ ਹੈ, ਜਿਵੇਂ ਮੈਂ ਦੱਸਿਆ ਕਿ ਡਾਇਬਟਿਕ ਪੇਸ਼ੈਂਟ ਅਗਰ ਹੈਗਾ ਤਾਂ ਉਹ ਸਵੇਰ ਨੂੰ ਖਾ ਲੇ। ਬਾਕੀ ਰੂਟੀਨ ਦੇ ਵਿੱਚ ਅਗਰ ਤੁਸੀਂ ਰਾਤ ਨੂੰ mungfali ਖਾਂਦੇ ਹੋ ਤਾਂ ਜਿਹੜੀ ਉਹਦੀ ਪੂਰੀ ਕੈਲਰੀਜ਼ ਹੈ ਤੁਹਾਡੀ ਬੋਡੀ ਦੇ ਵਿੱਚ ਕੰਜਪਟ ਹੁੰਦੀ ਹੈ। ਇੱਕ ਮਨੁੱਖ ਦੇ ਜਿਹੜਾ ਵਜਨ ਹੈ, ਮੰਨ ਲਓ 60 ਕਿਲੋ ਭਾਰ ਹੈ, ਤਾਂ ਉਹਨੂੰ ਇੱਕ ਦਿਨ ਦੇ ਵਿੱਚ ਪਰ ਬੋਡੀ weight ਦੇ ਮੁਤਾਬਕ 1 ਗ੍ਰਾਮ ਪ੍ਰੋਟੀਨ ਚਾਹੀਦੀ ਹੁੰਦੀ ਹੈ। ਅਗਰ ਅਸੀਂ 100 ਗ੍ਰਾਮ mungfali ਖਾਂਦੇ ਤਾਂ ਸਾਨੂੰ 26 ਗ੍ਰਾਮ ਜਿਹੜੀ ਪ੍ਰੋਟੀਨ ਹੈ ਉਹਦੇ ਵਿੱਚੋਂ ਮਿਲ ਜਾਂਦੀ ਹੈ, ਬਾਕੀ ਜਿਹੜੀ ਰਿਮੇਨਿੰਗ ਹੈ ਸਾਨੂੰ ਅਦਰ ਫੂਡ ਚੋਂ ਮਿਲ ਜਾਂਦੀ ਹੈ। ਸੋ ਪ੍ਰੋਟੀਨ ਜਿਹੜਾ ਸਾਡਾ ਬੇਸਿਕ ਡਾਈਟ ਦਾ ਇੱਕ ਹਿੱਸਾ ਹੈ, ਸੋ mungfali ਸਾਡੀ ਉਹਨੂੰ ਕਵਰ ਅਪ ਕਰਦੀ ਹੈ। ਜਿਹੜੀ ਕੱਚੀ mungfali ਹੈ, ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈ ਉਹਦੇ ਵਾਸਤੇ ਕੱਚੀ mungfali ਬੈਨੀਫਿਟ ਰਹੇਗੀ, ਬਾਕੀਆਂ ਵਾਸਤੇ ਪੱਕੀ mungfali ਵੀ ਬੈਨੀਫਿਟ ਰਹੇਗੀ।
ਠੀਕ ਹੈ। ਤੇ ਜਿਹੜਾ ਆਇਲ ਹੁੰਦਾ, ਇਹ ਪਕਾਉਣ ਵਾਸਤੇ ਵੀ ਕੰਮ ਆ ਜਾਂਦਾ ਹੈ। ਵਾਲਾਂ ਦੇ ਵਿੱਚ ਬੜਾ ਕਿ ਇਹਦੇ ਵਿੱਚ ਬਾਇਓਟਿਨ ਹੁੰਦਾ, ਇੱਕ ਬਾਇਓਟਿਨ ਜਿਹੜਾ ਹੁੰਦਾ, ਬਾਇਓਟਿਨ ਦੇ ਨਾਲ ਸਾਡੇ ਵਾਲਾਂ ਦਾ ਜਿਹੜਾ ਜਿਵੇਂ ਹੇਅਰ ਫਾਲ ਹੁੰਦਾ ਹੈ ਤੇ ਉਹ ਨਹੀਂ ਹੋਏਗਾ। ਸੋ ਇਹਦੇ ਵਿੱਚ ਵਿਨੋਫਿਟਾਮਾਈਨ, ਬਾਇਓਟਿਨ, ਫਾਸਫੋਰਸ, ਇਹ ਚੀਜ਼ਾਂ ਹੋਣ ਦੇ ਨਾਲ ਸਾਨੂੰ ਮੂੰਗਫਲੀ ਦੇ ਫਾਇਦੇ ਹੁੰਦੇ ਨੇ। ਮੂੰਗਫਲੀ ਦੇ ਵਿੱਚ ਲਗਭਗ 567 ਕੈਲਰੀਜ਼ 100 ਗ੍ਰਾਮ ਮੂੰਗਫਲੀ ਦੇ ਵਿੱਚ ਹੁੰਦੀ ਹੈ। 26 ਗ੍ਰਾਮ ਜਿਹੜੀ ਹੁੰਦੀ ਇਹਦੇ ਵਿੱਚ ਪ੍ਰੋਟੀਨ ਹੁੰਦੀ ਹੈ, 100 ਗ੍ਰਾਮ ਦੇ ਮੈਂ ਦੱਸ ਰਿਹਾ ਉਹਦੇ ਵਿੱਚ। ਮੂੰਗਫਲੀ ਦਾ ਜਿਹੜਾ ਹੈਗਾ, ਇਹਦੇ 'ਚ ਓਮੇਗਾ 3 ਫੈਟੀ ਐਸਿਡ ਹੁੰਦਾ ਹੈ ਔਰ ਐਂਟੀਆਕਸੀਡੈਂਟ ਹੁੰਦੇ ਨੇ। ਇਸ ਕਰਕੇ ਮੂੰਗਫਲੀ ਦਾ ਜਿਹੜਾ ਬੈਨੀਫਿਟ ਹੈ, ਉਹ ਹਿਊਮਨ ਬੀਇੰਗ ਵਾਸਤੇ ਬਹੁਤ ਵਧੀਆ ਹੈ। ਨਹੀਂ ਤਾਂ ਆਮ ਲੋਕ ਕਹਿੰਦੇ ਨੇ ਕਿ ਮੂੰਗਫਲੀ ਖਾਣ ਨਾਲ ਭਾਰ ਵੱਧਦਾ ਹੈ। ਮੂੰਗਫਲੀ ਖਾਣ ਨਾਲ ਭਾਰ ਵੱਧਦਾ ਨਹੀਂ, ਬਲਕਿ ਮੂੰਗਫਲੀ ਨਾਲ ਕੰਟਰੋਲ ਰਹਿੰਦਾ ਹੈ। ਨਹੀਂ, ਸਰਦੀਆਂ ਜਿਵੇਂ ਹੀ ਸ਼ੁਰੂ ਹੁੰਦੀਆਂ, ਇਹੋ ਜਿਹੀਆਂ ਚੀਜ਼ਾਂ, ਨਟਸ ਜਿਹੜੇ ਆ, ਉਹ ਹਰ ਵਿਅਕਤੀ ਦੀ ਜ਼ਿੰਦਗੀ ਦਾ ਹਿੱਸਾ ਤੇ ਜ਼ਰੂਰਤ ਬਣ ਜਾਂਦੀ ਹੈ। ਇੱਕ ਆਮ ਕਾਮਨ ਆਦਮੀ ਚਾਹੇ ਕੋਈ ਵੀ ਹੋਏ, ਉਹਦੇ ਵਾਸਤੇ ਮੂੰਗਫਲੀ ਜਿਹੜੀ ਹੈ ਉਹ ਬੜੀ ਫਾਇਦੇਮੰਦ ਚੀਜ਼ ਹੈ, ਬੜੀ ਸੌਖੀ ਹੈ ਔਰ ਮਿਲ ਵੀ ਜਾਂਦੀ ਹੈ, ਅਵੇਲੇਬਿਲਟੀ ਵੀ ਹੈ। ਮੂੰਗਫਲੀ ਦੇ ਜਿਹੜੇ ਆ ਦਿਨ ਹੁੰਦੇ, ਖਾਣ ਦੇ ਦਿਨ ਹੁੰਦੇ ਨੇ, ਲੋਹੜੀ ਤੱਕ ਤਾਂ ਬਹੁਤ ਚੱਲਦਾ, ਲੋਹੜੀ ਦੇ ਤਿਉਹਾਰ 'ਚ ਵੀ ਬਹੁਤ ਚੱਲਦਾ ਹੈ। ਮੂੰਗਫਲੀ ਦਾ ਜਿਹੜਾ ਇੱਕ ਮੇਨ ਬੈਨੀਫਿਟ ਜਿਹੜਾ ਸਾਡੇ ਸਰੀਰ ਦੇ ਉੱਤੇ ਹੈ, ਮੂੰਗਫਲੀ ਦੇ ਵਿੱਚ ਲਗਭਗ 567 ਕੈਲਰੀਜ਼ 100 ਗ੍ਰਾਮ ਮੂੰਗਫਲੀ ਦੇ ਵਿੱਚ ਹੁੰਦੀ ਹੈ। 26 ਗ੍ਰਾਮ ਜਿਹੜੀ ਹੁੰਦੀ ਇਹਦੇ ਵਿੱਚ ਪ੍ਰੋਟੀਨ ਹੁੰਦੀ ਹੈ, 100 ਗ੍ਰਾਮ ਦੇ ਮੈਂ ਦੱਸ ਰਿਹਾ ਉਹਦੇ ਵਿੱਚ, ਤੇ 16 ਕੁ ਗ੍ਰਾਮ ਜਿਹੜੇ ਸਾਡੇ ਅਦਰਸ ਕਾਰਬੋਹਾਈਡਰੇਟ ਵਗੈਰਾ। ਤੇ ਹੋਰ ਇਹਦੇ ਵਿੱਚ ਜਿਹੜਾ ਫੈਟ ਹੁੰਦਾ ਮੂੰਗਫਲੀ ਦਾ ਜਿਹੜਾ ਹੈਗਾ, ਇਹਦੇ 'ਚ ਓਮੇਗਾ 3 ਫੈਟੀ ਐਸਿਡ ਹੁੰਦਾ ਹੈ ਔਰ ਐਂਟੀਆਕਸੀਡੈਂਟ ਹੁੰਦੇ ਨੇ। ਇਸ ਕਰਕੇ ਮੂੰਗਫਲੀ ਦਾ ਜਿਹੜਾ ਬੈਨੀਫਿਟ ਹੈ, ਉਹ ਹਿਊਮਨ ਬੀਇੰਗ ਵਾਸਤੇ ਬਹੁਤ ਵਧੀਆ ਹੈ। ਤੇ ਇਹਨੂੰ ਜਿਹਨੂੰ ਕਹਿ ਸਕਦੇ ਹਾਂ ਆਪਾਂ ਪੰਜਾਬੀ ਦੇ ਵਿੱਚ, ਪੁਰਾਣੇ ਲੋਕ ਵੀ ਕਹਿੰਦੇ ਕਿ ਜਿਹੜਾ ਇਹ ਮੂੰਗਫਲੀ ਹੈ, ਇਹ ਗਰੀਬ ਲੋਕਾਂ ਦੀ ਕਾਜੂ ਤੇ ਬਦਾਮ ਨੇ। ਸੋ ਮੂੰਗਫਲੀ ਦੇ ਸਰਦੀਆਂ ਦੇ ਦਿਨ ਦੇ ਵਿੱਚ ਬੜੀ ਬੈਨੀਫਿਟ ਹੈ। ਇੱਕ ਮਨੁੱਖ ਨੂੰ ਇੱਕ ਦਿਨ ਦੇ ਵਿੱਚ ਆਪਣੀ ਜਿੰਨੀ ਕੁ ਮੁੱਠੀ ਹੁੰਦੀ ਹੈ, ਇੰਨੀ ਮੁੱਠੀ ਭਰ ਕੇ ਮੂੰਗਫਲੀ ਅਗਰ ਉਹ ਖਾ ਲੇ, ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈ, ਅਗਰ ਉਹ ਸਵੇਰ ਨੂੰ ਅਰਲੀ ਮਾਰਨਿੰਗ 'ਚ, ਰਾਤ ਨੂੰ ਭੇ ਕੇ ਸਵੇਰੇ ਖਾਏਗਾ, ਤਾਂ ਉਹਦੀ ਜਿਹੜੀ ਡਾਇਬਟੀਕ ਹੈ ਉਹ ਵੀ ਕੰਟਰੋਲ ਹੁੰਦੀ ਹੈ। ਮੂੰਗਫਲੀ ਦੇ ਬੈਨੀਫਿਟ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਮੂੰਗਫਲੀ ਜਿਹੜੀ ਹੈ ਉਹ ਬੰਦੇ ਦਾ ਵਜਨ ਵੀ ਘਟਾਉਂਦੀ ਹੈ।
ਕਿ ਜਦੋਂ ਅਸੀਂ mungfali ਖਾਂਦੇ ਹਾਂ, ਜਿਹੜਾ ਸਾਡਾ ਸਟਮਕ ਹੈ mungfali ਨਾਲ ਜਦੋਂ ਭਰ ਜਾਂਦਾ ਹੈ ਤਾਂ ਉਹਦੇ ਨਾਲ ਬਾਕੀ ਜਿਹੜੀ ਅਸੀਂ ਡਾਈਟ ਲੈਂਦੇ ਹਾਂ ਉਹ ਸਾਡੀ ਘਟ ਜਾਂਦੀ ਹੈ। ਉਸ ਡਾਈਟ ਘਟਣ ਦੇ ਨਾਲ ਵੀ ਤੇ mungfali ਦੇ ਜਿਹੜੇ ਬੈਨੀਫਿਟ ਨੇ, ਜਿਹਦੇ 'ਚ ਓਮੇਗਾ 3 ਫੈਟੀ ਐਸਿਡ ਕਰਕੇ, ਐਂਟੀਆਕਸੀਡੈਂਟ ਹੋਣ ਕਰਕੇ ਸਾਡਾ ਜਿਹੜਾ ਵਜਨ ਹੈ ਉਹ ਕੰਟਰੋਲ ਰੱਖਦੀ ਹੈ, ਵਜਨ ਵਧਣ ਨਹੀਂ ਦਿੰਦੀ। ਨਹੀਂ ਤਾਂ ਆਮ ਲੋਕ ਕਹਿੰਦੇ ਨੇ ਕਿ mungfali ਖਾਣ ਨਾਲ ਭਾਰ ਵੱਧਦਾ ਹੈ। mungfali ਖਾਣ ਨਾਲ ਭਾਰ ਵੱਧਦਾ ਨਹੀਂ, ਬਲਕਿ mungfali ਨਾਲ ਕੰਟਰੋਲ ਰਹਿੰਦਾ ਹੈ। mungfali ਦੇ ਨਾਲ ਸਾਡੇ ਜਿਹੜੇ ਵਾਲ ਹੈ, ਵਾਲਾਂ ਵਾਸਤੇ, ਸਾਡੀ ਸਕਿਨ ਵਾਸਤੇ ਬੜੀ ਵਧੀਆ ਚੀਜ਼ ਹੈ। mungfali ਦਾ ਤੇਲ ਸਾਡਾ ਜਿਹੜਾ ਐਡੀਬਲ ਆਇਲਸ ਹੈ, ਅਸੀਂ ਜਦੋਂ ਕੋਈ ਖਾਣਾ ਵਗੈਰਾ ਬਣਾਉਂਦੇ ਹਾਂ, ਪਕਾਉਂਦੇ ਹਾਂ, ਤਾਂ ਉਹਦੇ ਵਿੱਚ ਵੀ ਬੈਨੀਫਿਟ ਹੁੰਦਾ। ਸੋ mungfali ਜਿਹੜੀ ਸਾਡੀ ਪੰਜਾਬ, ਖਾਸ ਕਰ ਹਰਿਆਣਾ ਤੇ ਰਾਜਸਥਾਨ ਦੀ ਇੱਕ ਵਧੀਆ ਡਿਸ਼ ਹੈ। ਸੋ ਹਿਮਾਚਲ 'ਚ ਵੀ ਲੋਕ ਖਾਂਦੇ ਆ, ਸਾਰੇ ਜਿਹੜਾ ਨਾਰਥ ਦਾ, ਬਲਕਿ ਆਲ ਓਵਰ ਇੰਡੀਆ ਕੇ ਪੂਰੇ ਵਰਲਡ ਵਿੱਚ mungfali ਦਾ ਜਿਹੜਾ ਹੈਗਾ ਉੱਪਰ ਚੱਲਣ ਹੈ। ਸੋ ਵਧੀਆ ਚੀਜ਼ ਹੈ, ਖਾਣੀ ਚਾਹੀਦੀ। ਸਰ, ਇਹ ਮੈਨ ਟੂ ਮੈਨ ਡਿਫਰ ਕਰਦਾ, ਹਰ ਆਦਮੀ ਦੀ ਆਪਣੀ ਆਪਣੀ ਤਸੀਰ ਹੁੰਦੀ ਹੈ। mungfali ਦੇ ਅਗਰ ਤੁਸੀਂ, ਮੈਂ ਜਿਵੇਂ ਦੱਸੀ ਗੱਲ ਕਿ ਇੱਕ ਮੁੱਠੀ ਤੁਸੀਂ ਖਾ ਲਓ, ਜੇ ਹੁਣ ਤੁਸੀਂ ਪੰਜ ਚਾਰ ਮੁੱਠੀਆਂ ਖਾ ਲਓਗੇ ਤਾਂ ਨੈਚੁਰਲੀ ਨੁਕਸਾਨ ਹੁੰਦਾ ਹੈ। ਕੋਈ ਵੀ ਚੀਜ਼ ਹੈ, ਚਾਹੇ ਉਹ ਕਿੰਨੀ ਵੀ ਵਧੀਆ ਕਿਉਂ ਨਾ ਹੋਵੇ, ਅਗਰ ਅਸੀਂ ਉਹਨੂੰ ਜ਼ਿਆਦਾ ਕਰਦੇ ਹਾਂ ਤਾਂ ਉਹਦਾ ਨੁਕਸਾਨ ਹੁੰਦਾ। ਨੁਕਸਾਨ ਨਾਲੋਂ ਬੈਨੀਫਿਟ ਜਿਹੜੇ ਆ ਉਹ mungfali ਦੇ ਜ਼ਿਆਦਾ ਹੈ। ਬੱਚਿਆਂ ਨੂੰ ਬਹੁਤ ਬੈਨੀਫਿਟ ਹੁੰਦਾ ਔਰ ਜਵਾਨ ਆਦਮੀ ਵਾਸਤੇ ਬਹੁਤ ਬੈਨੀਫਿਟ ਹੈ, ਲੇਡੀਜ਼ ਵਾਸਤੇ ਬਹੁਤ, ਮਤਲਬ ਸਾਰੇ ਹਰ ਤਰ੍ਹਾਂ ਦੇ ਵਰਗ ਵਾਸਤੇ mungfali ਦਾ ਕੋਈ ਨੁਕਸਾਨ ਨਹੀਂ ਹੈ। mungfali ਖਾਣ ਦਾ ਜਿਹੜਾ ਸਮਾਂ ਹੈ, ਜਿਵੇਂ ਮੈਂ ਦੱਸਿਆ ਕਿ ਡਾਇਬਟਿਕ ਪੇਸ਼ੈਂਟ ਅਗਰ ਹੈਗਾ ਤਾਂ ਉਹ ਸਵੇਰ ਨੂੰ ਖਾ ਲੇ। ਬਾਕੀ ਰੂਟੀਨ ਦੇ ਵਿੱਚ ਅਗਰ ਤੁਸੀਂ ਰਾਤ ਨੂੰ mungfali ਖਾਂਦੇ ਹੋ ਤਾਂ ਜਿਹੜੀ ਉਹਦੀ ਪੂਰੀ ਕੈਲਰੀਜ਼ ਹੈ ਤੁਹਾਡੀ ਬੋਡੀ ਦੇ ਵਿੱਚ ਕੰਜਪਟ ਹੁੰਦੀ ਹੈ। ਇੱਕ ਮਨੁੱਖ ਦੇ ਜਿਹੜਾ ਵਜਨ ਹੈ, ਮੰਨ ਲਓ 60 ਕਿਲੋ ਭਾਰ ਹੈ, ਤਾਂ ਉਹਨੂੰ ਇੱਕ ਦਿਨ ਦੇ ਵਿੱਚ ਪਰ ਬੋਡੀ weight ਦੇ ਮੁਤਾਬਕ 1 ਗ੍ਰਾਮ ਪ੍ਰੋਟੀਨ ਚਾਹੀਦੀ ਹੁੰਦੀ ਹੈ। ਅਗਰ ਅਸੀਂ 100 ਗ੍ਰਾਮ mungfali ਖਾਂਦੇ ਤਾਂ ਸਾਨੂੰ 26 ਗ੍ਰਾਮ ਜਿਹੜੀ ਪ੍ਰੋਟੀਨ ਹੈ ਉਹਦੇ ਵਿੱਚੋਂ ਮਿਲ ਜਾਂਦੀ ਹੈ, ਬਾਕੀ ਜਿਹੜੀ ਰਿਮੇਨਿੰਗ ਹੈ ਸਾਨੂੰ ਅਦਰ ਫੂਡ ਚੋਂ ਮਿਲ ਜਾਂਦੀ ਹੈ। ਸੋ ਪ੍ਰੋਟੀਨ ਜਿਹੜਾ ਸਾਡਾ ਬੇਸਿਕ ਡਾਈਟ ਦਾ ਇੱਕ ਹਿੱਸਾ ਹੈ, ਸੋ mungfali ਸਾਡੀ ਉਹਨੂੰ ਕਵਰ ਅਪ ਕਰਦੀ ਹੈ। ਜਿਹੜੀ ਕੱਚੀ mungfali ਹੈ, ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈ ਉਹਦੇ ਵਾਸਤੇ ਕੱਚੀ mungfali ਬੈਨੀਫਿਟ ਰਹੇਗੀ, ਬਾਕੀਆਂ ਵਾਸਤੇ ਪੱਕੀ mungfali ਵੀ ਬੈਨੀਫਿਟ ਰਹੇਗੀ, ਠੀਕ ਹੈ। ਤੇ ਜਿਹੜਾ ਆਇਲ ਹੁੰਦਾ ਇਹ ਪਕਾਉਣ ਵਾਸਤੇ ਵੀ ਕੰਮ ਆ ਜਾਂਦਾ ਹੈ। ਵਾਲਾਂ ਦੇ ਵਿੱਚ ਬੜਾ ਕਿ ਇਹਦੇ ਵਿੱਚ ਬਾਇਓਟਿਨ ਹੁੰਦਾ, ਇੱਕ ਬਾਇਓਟਿਨ ਜਿਹੜਾ ਹੁੰਦਾ, ਬਾਇਓਟਿਨ ਦੇ ਨਾਲ ਸਾਡੇ ਵਾਲਾਂ ਦਾ ਜਿਹੜਾ ਜਿਵੇਂ ਹੇਅਰ ਫਾਲ ਹੁੰਦਾ ਹੈ ਤੇ ਉਹ ਨਹੀਂ ਹੋਏਗਾ। ਸੋ ਇਹਦੇ ਵਿੱਚ ਬੈਨੀਫਿਟਾਮਾਈਨ, ਬਾਇਓਟਿਨ, ਫਾਸਫੋਰਸ, ਇਹ ਚੀਜ਼ਾਂ ਹੋਣ ਦੇ ਨਾਲ ਸਾਨੂੰ mungfali ਦੇ ਫਾਇਦੇ ਹੁੰਦੇ ਨੇ। mungfali ਦੇ ਵਿੱਚ ਲਗਭਗ 567 ਕੈਲਰੀਜ਼ 100 ਗ੍ਰਾਮ mungfali ਦੇ ਵਿੱਚ ਹੁੰਦੀ ਹੈ। 26 ਗ੍ਰਾਮ ਜਿਹੜੀ ਹੁੰਦੀ ਇਹਦੇ ਵਿੱਚ ਪ੍ਰੋਟੀਨ ਹੁੰਦੀ ਹੈ 100 ਗ੍ਰਾਮ ਦੇ ਮੈਂ ਦੱਸ ਰਿਹਾ ਉਹਦੇ ਵਿੱਚ। mungfali ਦਾ ਜਿਹੜਾ ਹੈਗਾ ਇਹਦੇ 'ਚ ਓਮੇਗਾ 3 ਫੈਟੀ ਐਸਿਡ ਹੁੰਦਾ ਹੈ ਔਰ ਐਂਟੀਆਕਸੀਡੈਂਟ ਹੁੰਦੇ ਨੇ। ਇਸ ਕਰਕੇ mungfali ਦਾ ਜਿਹੜਾ ਬੈਨੀਫਿਟ ਹੈ ਉਹ ਹਿਊਮਨ ਬੀਇੰਗ ਵਾਸਤੇ ਬਹੁਤ ਵਧੀਆ ਹੈ। ਨਹੀਂ ਤਾਂ ਆਮ ਲੋਕ ਕਹਿੰਦੇ ਨੇ ਕਿ mungfali ਖਾਣ ਨਾਲ ਭਾਰ ਵੱਧਦਾ ਹੈ। mungfali ਖਾਣ ਨਾਲ ਭਾਰ ਵੱਧਦਾ ਨਹੀਂ, ਬਲਕਿ mungfali ਨਾਲ ਕੰਟਰੋਲ ਰਹਿੰਦਾ ਹੈ।
ਨਹੀਂ, ਸਰਦੀਆਂ ਜਿਵੇਂ ਹੀ ਸ਼ੁਰੂ ਹੁੰਦੀਆਂ, ਇਹੋ ਜਿਹੀਆਂ ਚੀਜ਼ਾਂ, ਨਟਸ ਜਿਹੜੇ ਆ, ਉਹ ਹਰ ਵਿਅਕਤੀ ਦੀ ਜ਼ਿੰਦਗੀ ਦਾ ਹਿੱਸਾ ਤੇ ਜ਼ਰੂਰਤ ਬਣ ਜਾਂਦੀ ਹੈ। ਇੱਕ ਆਮ ਕਾਮਨ ਆਦਮੀ ਚਾਹੇ ਕੋਈ ਵੀ ਹੋਏ, ਉਹਦੇ ਵਾਸਤੇ mungfali ਜਿਹੜੀ ਹੈ ਉਹ ਬੜੀ ਫਾਇਦੇਮੰਦ ਚੀਜ਼ ਹੈ, ਬੜੀ ਸੌਖੀ ਹੈ ਔਰ ਮਿਲ ਵੀ ਜਾਂਦੀ ਹੈ, ਅਵੇਲੇਬਿਲਟੀ ਵੀ ਹੈ। mungfali ਦੇ ਜਿਹੜੇ ਆ ਦਿਨ ਹੁੰਦੇ, ਖਾਣ ਦੇ ਦਿਨ ਹੁੰਦੇ ਨੇ, ਲੋਹੜੀ ਤੱਕ ਤਾਂ ਬਹੁਤ ਚੱਲਦਾ, ਲੋਹੜੀ ਦੇ ਤਿਉਹਾਰ 'ਚ ਵੀ ਬਹੁਤ ਚੱਲਦਾ ਹੈ। mungfali ਦਾ ਜਿਹੜਾ ਇੱਕ ਮੇਨ ਬੈਨੀਫਿਟ ਜਿਹੜਾ ਸਾਡੇ ਸਰੀਰ ਦੇ ਉੱਤੇ ਹੈ, mungfali ਦੇ ਵਿੱਚ ਲਗਭਗ 567 ਕੈਲਰੀਜ਼ 100 ਗ੍ਰਾਮ mungfali ਦੇ ਵਿੱਚ ਹੁੰਦੀ ਹੈ। 26 ਗ੍ਰਾਮ ਜਿਹੜੀ ਹੁੰਦੀ ਇਹਦੇ ਵਿੱਚ ਪ੍ਰੋਟੀਨ ਹੁੰਦੀ ਹੈ, 100 ਗ੍ਰਾਮ ਦੇ ਮੈਂ ਦੱਸ ਰਿਹਾ ਉਹਦੇ ਵਿੱਚ, ਤੇ 16 ਕੁ ਗ੍ਰਾਮ ਜਿਹੜੇ ਸਾਡੇ ਅਦਰਸ ਕਾਰਬੋਹਾਈਡਰੇਟ ਵਗੈਰਾ। ਤੇ ਹੋਰ ਇਹਦੇ ਵਿੱਚ ਜਿਹੜਾ ਫੈਟ ਹੁੰਦਾ mungfali ਦਾ ਜਿਹੜਾ ਹੈਗਾ, ਇਹਦੇ 'ਚ ਓਮੇਗਾ 3 ਫੈਟੀ ਐਸਿਡ ਹੁੰਦਾ ਔਰ ਐਂਟੀਆਕਸੀਡੈਂਟ ਹੁੰਦੇ ਨੇ। ਇਸ ਕਰਕੇ mungfali ਦਾ ਜਿਹੜਾ ਬੈਨੀਫਿਟ ਹੈ ਉਹ ਹਿਊਮਨ ਬੀਇੰਗ ਵਾਸਤੇ ਬਹੁਤ ਵਧੀਆ ਹੈ। ਤੇ ਇਹਨੂੰ ਜਿਹਨੂੰ ਕਹਿ ਸਕਦੇ ਹਾਂ ਆਪਾਂ ਪੰਜਾਬੀ ਦੇ ਵਿੱਚ, ਪੁਰਾਣੇ ਲੋਕ ਵੀ ਕਹਿੰਦੇ ਕਿ ਜਿਹੜਾ ਇਹ mungfali ਹੈ, ਇਹ ਗਰੀਬ ਲੋਕਾਂ ਦੀ ਕਾਜੂ ਤੇ ਬਦਾਮ ਨੇ। ਸੋ mungfali ਦੇ ਸਰਦੀਆਂ ਦੇ ਦਿਨ ਦੇ ਵਿੱਚ ਬੜੀ ਬੈਨੀਫਿਟ ਹੈ। ਇੱਕ ਮਨੁੱਖ ਨੂੰ ਇੱਕ ਦਿਨ ਦੇ ਵਿੱਚ ਆਪਣੀ ਜਿੰਨੀ ਕੁ ਮੁੱਠੀ ਹੁੰਦੀ ਹੈ, ਇੰਨੀ ਮੁੱਠੀ ਭਰ ਕੇ mungfali ਅਗਰ ਉਹ ਖਾ ਲੇ, ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈ, ਅਗਰ ਉਹ ਸਵੇਰ ਨੂੰ ਅਰਲੀ ਮਾਰਨਿੰਗ 'ਚ, ਰਾਤ ਨੂੰ ਭੇ ਕੇ ਸਵੇਰੇ ਖਾਏਗਾ, ਤਾਂ ਉਹਦੀ ਜਿਹੜੀ ਡਾਇਬਟੀਕ ਹੈ ਉਹ ਵੀ ਕੰਟਰੋਲ ਹੁੰਦੀ ਹੈ। mungfali ਦੇ ਬੈਨੀਫਿਟ ਮੈਂ ਤੁਹਾਨੂੰ ਇੱਕ ਹੋਰ ਦੱਸਦਾ, mungfali ਜਿਹੜੀ ਹੈ ਉਹ ਬੰਦੇ ਦਾ ਵਜਨ ਵੀ ਘਟਾਉਂਦੀ ਹੈ। ਕਿ ਜਦੋਂ ਅਸੀਂ mungfali ਖਾਂਦੇ ਹਾਂ, ਜਿਹੜਾ ਸਾਡਾ ਸਟਮਕ ਹੈ mungfali ਨਾਲ ਜਦੋਂ ਭਰ ਜਾਂਦਾ ਹੈ, ਤਾਂ ਉਹਦੇ ਨਾਲ ਬਾਕੀ ਜਿਹੜੀ ਅਸੀਂ ਡਾਈਟ ਲੈਂਦੇ ਹਾਂ ਉਹ ਸਾਡੀ ਘਟ ਜਾਂਦੀ ਹੈ। ਉਸ ਡਾਈਟ ਘਟਣ ਦੇ ਨਾਲ ਵੀ ਤੇ mungfali ਦੇ ਜਿਹੜੇ ਬੈਨੀਫਿਟ ਨੇ, ਜਿਹਦੇ 'ਚ ਓਮੇਗਾ 3 ਫੈਟੀ ਐਸਿਡ ਕੱਟ ਕੇ ਐਂਟੀਆਕਸੀਡੈਂਟ ਹੋਣ ਕਰਕੇ ਸਾਡਾ ਜਿਹੜਾ ਵਜਨ ਹੈ ਉਹ ਕੰਟਰੋਲ ਰੱਖਦੀ ਹੈ, ਵਜਨ ਵਧਣ ਨਹੀਂ ਦਿੰਦੀ। ਨਹੀਂ ਤਾਂ ਆਮ ਲੋਕ ਕਹਿੰਦੇ ਨੇ ਕਿ mungfali ਖਾਣ ਨਾਲ ਭਾਰ ਵੱਧਦਾ ਹੈ। mungfali ਖਾਣ ਨਾਲ ਭਾਰ ਵੱਧਦਾ ਨਹੀਂ, ਬਲਕਿ mungfali ਨਾਲ ਕੰਟਰੋਲ ਰਹਿੰਦਾ ਹੈ। mungfali ਦੇ ਨਾਲ ਸਾਡੇ ਜਿਹੜੇ ਵਾਲ ਹੈ, ਵਾਲਾਂ ਵਾਸਤੇ, ਸਾਡੀ ਸਕਿਨ ਵਾਸਤੇ ਬੜੀ ਵਧੀਆ ਚੀਜ਼ ਹੈ। mungfali ਦਾ ਤੇਲ ਸਾਡਾ ਜਿਹੜਾ ਈਡੀਬਲ ਆਇਲਸ ਹੈ, ਅਸੀਂ ਜਦੋਂ ਕੋਈ ਖਾਣਾ ਵਗੈਰਾ ਬਣਾਉਂਦੇ ਹਾਂ, ਪਕਾਉਂਦੇ ਹਾਂ, ਤਾਂ ਉਹਦੇ ਵਿੱਚ ਵੀ ਬੈਨੀਫਿਟ ਹੁੰਦਾ। ਸੋ mungfali ਜਿਹੜੀ ਸਾਡੀ ਪੰਜਾਬ, ਖਾਸ ਕਰ ਹਰਿਆਣਾ ਤੇ ਰਾਜਸਥਾਨ ਦੀ ਇੱਕ ਵਧੀਆ ਡਿਸ਼ ਹੈ। ਸੋ ਹਿਮਾਚਲ 'ਚ ਵੀ ਲੋਕ ਖਾਂਦੇ ਆ, ਸਾਰੇ ਜਿਹੜਾ ਨਾਰਥ ਦਾ, ਬਲਕਿ ਆਲ ਓਵਰ ਇੰਡੀਆ ਕੇ ਪੂਰੇ ਵਰਲਡ ਵਿੱਚ mungfali ਦਾ ਜਿਹੜਾ ਹੈਗਾ ਉੱਪਰ ਚੱਲਣ ਹੈ। ਸੋ ਵਧੀਆ ਚੀਜ਼ ਹੈ, ਖਾਣੀ ਚਾਹੀਦੀ। ਸਰ, ਇਹ ਮੈਨ ਟੂ ਮੈਨ ਡਿਫਰ ਕਰਦਾ, ਹਰ ਆਦਮੀ ਦੀ ਆਪਣੀ ਆਪਣੀ ਤਸੀਰ ਹੁੰਦੀ ਹੈ। mungfali ਦੇ ਅਗਰ ਤੁਸੀਂ, ਮੈਂ ਜਿਵੇਂ ਦੱਸੀ ਗੱਲ ਕਿ ਇੱਕ ਮੁੱਠੀ ਤੁਸੀਂ ਖਾ ਲਓ, ਜੇ ਹੁਣ ਤੁਸੀਂ ਪੰਜ ਚਾਰ ਮੁੱਠੀਆਂ ਖਾ ਲਓਗੇ ਤਾਂ ਨੈਚੁਰਲੀ ਨੁਕਸਾਨ ਹੁੰਦਾ ਹੈ। ਕੋਈ ਵੀ ਚੀਜ਼ ਹੈ, ਚਾਹੇ ਉਹ ਕਿੰਨੀ ਵੀ ਵਧੀਆ ਕਿਉਂ ਨਾ ਹੋਵੇ, ਅਗਰ ਅਸੀਂ ਉਹਨੂੰ ਜ਼ਿਆਦਾ ਕਰਦੇ ਹਾਂ ਤਾਂ ਉਹਦਾ ਨੁਕਸਾਨ ਹੁੰਦਾ। ਨੁਕਸਾਨ ਨਾਲੋਂ ਬੈਨੀਫਿਟ ਜਿਹੜੇ ਆ ਉਹ mungfali ਦੇ ਜ਼ਿਆਦਾ ਹੈ। ਬੱਚਿਆਂ ਨੂੰ ਬਹੁਤ ਬੈਨੀਫਿਟ ਹੁੰਦਾ ਔਰ ਜਵਾਨ ਆਦਮੀ ਵਾਸਤੇ ਬਹੁਤ ਬੈਨੀਫਿਟ ਹੈ, ਲੇਡੀਜ਼ ਵਾਸਤੇ ਬਹੁਤ, ਮਤਲਬ ਸਾਰੇ ਹਰ ਤਰ੍ਹਾਂ ਦੇ ਵਰਗ ਵਾਸਤੇ mungfali ਦਾ ਕੋਈ ਨੁਕਸਾਨ ਨਹੀਂ ਹੈ। mungfali ਖਾਣ ਦਾ ਜਿਹੜਾ ਸਮਾਂ ਹੈ, ਜਿਵੇਂ ਮੈਂ ਦੱਸਿਆ ਕਿ ਡਾਇਬਟਿਕ ਪੇਸ਼ੈਂਟ ਅਗਰ ਹੈਗਾ ਤਾਂ ਉਹ ਸਵੇਰ ਨੂੰ ਖਾ ਲੇ। ਬਾਕੀ ਰੂਟੀਨ ਦੇ ਵਿੱਚ ਅਗਰ ਤੁਸੀਂ ਰਾਤ ਨੂੰ mungfali ਖਾਂਦੇ ਹੋ ਤਾਂ ਜਿਹੜੀ ਉਹਦੀ ਪੂਰੀ ਕੈਲਰੀਜ਼ ਹੈ ਤੁਹਾਡੀ ਬੋਡੀ ਦੇ ਵਿੱਚ ਕੰਜਪਟ ਹੁੰਦੀ ਹੈ। ਇੱਕ ਮਨੁੱਖ ਦੇ ਜਿਹੜਾ ਵਜਨ ਹੈ, ਮੰਨ ਲਓ 60 ਕਿਲੋ ਭਾਰ ਹੈ, ਤਾਂ ਉਹਨੂੰ ਇੱਕ ਦਿਨ ਦੇ ਵਿੱਚ ਪਰ ਬੋਡੀ weight ਦੇ ਮੁਤਾਬਕ 1 ਗ੍ਰਾਮ ਪ੍ਰੋਟੀਨ ਚਾਹੀਦੀ ਹੁੰਦੀ ਹੈ। ਅਗਰ ਅਸੀਂ 100 ਗ੍ਰਾਮ mungfali ਖਾਂਦੇ ਤਾਂ ਸਾਨੂੰ 26 ਗ੍ਰਾਮ ਜਿਹੜੀ ਪ੍ਰੋਟੀਨ ਹੈ ਉਹਦੇ ਵਿੱਚੋਂ ਮਿਲ ਜਾਂਦੀ ਹੈ, ਬਾਕੀ ਜਿਹੜੀ ਰਿਮੇਨਿੰਗ ਹੈ ਸਾਨੂੰ ਅਦਰ ਫੂਡ ਚੋਂ ਮਿਲ ਜਾਂਦੀ ਹੈ। ਸੋ ਪ੍ਰੋਟੀਨ ਜਿਹੜਾ ਸਾਡਾ ਬੇਸਿਕ ਡਾਈਟ ਦਾ ਇੱਕ ਹਿੱਸਾ ਹੈ, ਸੋ mungfali ਸਾਡੀ ਉਹਨੂੰ ਕਵਰ ਅਪ ਕਰਦੀ ਹੈ। ਜਿਹੜੀ ਕੱਚੀ mungfali ਹੈ, ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈ ਉਹਦੇ ਵਾਸਤੇ ਕੱਚੀ mungfali ਬੈਨੀਫਿਟ ਰਹੇਗੀ, ਬਾਕੀਆਂ ਵਾਸਤੇ ਪੱਕੀ mungfali ਵੀ ਬੈਨੀਫਿਟ ਰਹੇਗੀ, ਠੀਕ ਹੈ। ਤੇ ਜਿਹੜਾ ਆਇਲ ਹੁੰਦਾ ਇਹ ਪਕਾਉਣ ਵਾਸਤੇ ਵੀ ਕੰਮ ਆ ਜਾਂਦਾ। ਵਾਲਾਂ ਦੇ ਵਿੱਚ ਬੜਾ ਕਿ ਇਹਦੇ ਵਿੱਚ ਬਾਇਓਟਿਨ ਹੁੰਦਾ, ਇੱਕ ਬਾਇਓਟਿਨ ਜਿਹੜਾ ਹੁੰਦਾ, ਬਾਇਓਟਿਨ ਦੇ ਨਾਲ ਸਾਡੇ ਵਾਲਾਂ ਦਾ ਜਿਹੜਾ ਜਿਵੇਂ ਹੇਅਰ ਫਾਲ ਹੁੰਦਾ ਹੈ ਤੇ ਉਹ ਨਹੀਂ ਹੋਏਗਾ। ਸੋ ਇਹਦੇ ਵਿੱਚ ਬੈਨੀਫਿਟਾਮਾਈਨ, ਬਾਇਓਟਿਨ, ਫਾਸਫੋਰਸ ਇਹ ਚੀਜ਼ਾਂ ਹੋਣ ਦੇ ਨਾਲ ਸਾਨੂੰ mungfali.